ਤੁਸੀਂ ਜਿਹੜੀ ਜ਼ਿੰਮੇਵਾਰੀ ਦੇਤੀ, ਉਹ ਤੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਹੈ। ਇਸੇ ਪੰਜਾਬ 'ਚ ਭੰਗੜੇ ਪੈਂਦੇ ਦਿਖਾਊਂਗਾ, ਇਸੇ ਪੰਜਾਬ 'ਚ ਗਿੱਧੇ ਪੈਂਦੇ ਦਿਖਾਊਂਗਾ, ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਂਗਾ। ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ, ਗਿਣਤੀਆਂ ਮਿਣਤੀਆਂ ਅਸੀਂ ਕਰੀ ਬੈਠੇ ਹਾਂ ਸਾਰੀਆਂ। ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ, ਉਹਦਾ ਨਾਮ ਮਾਲਵਾ ਨਹਿਰ ਹੋਊਗਾ, ਉਹਦੀ ਗਿਣਤੀ ਮਿਣਤੀ ਸ਼ੁਰੂ ਕਰ ਦਿਓ। ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਨਹਿਰ ਹੋਊਗੀ, ਪੰਜਾਹ ਫੁੱਟ ਚੌੜੀ ਹੋਊਗੀ, ਸਾਢੇ ਬਾਰਾਂ ਫੁੱਟ ਡੂੰਘਾਈ ਹੋਊਗੀ, ਤੇਈ ਸੌ ਕਰੋੜ ਰੁਪਇਆ ਲੱਗੂਗਾ। ਦੋ ਲੱਖ ਕਿੱਲਾ, ਦੋ ਲੱਖ ਏਕੜ ਨੂੰ ਪੰਜ ਸੌ ਮੋਘੇ ਜਿਹੜੇ ਦੇ ਵਿੱਚ ਹੋਣਗੇ, ਉਹ ਪਾਣੀ ਦੇਣਗੇ। ਦੋ ਹਜ਼ਾਰ ਕਿਊਸਕ ਤੋਂ ਵੱਧ ਨਹਿਰ ਇੱਧਰਲੇ ਪਾਸੇ ਚੱਲੂਗੀ। ਅੱਜ ਇੱਥੇ ਆਪਾਂ ਬੈਠੇ ਹਾਂ, ਛੇ ਕੁ ਮਹੀਨਿਆਂ ਤੱਕ ਇੱਥੋਂ ਦੀ ਨਹਿਰ ਨਿਕਲ ਰਹੀ ਹੈ ਔਰ ਤੁਹਾਡੇ ਆਹ ਖੇਤਾਂ ਨੂੰ ਮੋਘੇ ਨਿਕਲ ਰਹੇ ਹੋਣ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਇਹ ਨਹਿਰ ਤੁਹਾਡੀ ਹੈ, ਤੁਸੀਂ ਆਪ ਬਣਵਾਉਣੀ ਹੈ। ਜਦੋਂ ਇੱਥੇ ਪੱਥਰ ਪੁੱਥਰ ਜਾਂ ਸੀਮਿੰਟ ਲੱਗੂਗਾ, ਨਾਲ ਕੋਲੇ ਖੜੇ ਹੋ, ਮਾਲਕ ਬਣ ਕੇ ਕੋਲੇ ਖੜੇ ਹੋ, ਪੈਸਾ ਤੁਹਾਡਾ ਹੈ ਉਹ। ਇਹ ਨਾ ਹੋਵੇ ਵੀਹ ਇੱਕ ਦਾ ਮਸਾਲਾ ਪਾ ਦੇਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ। ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ, ਤੁਹਾਨੂੰ ਦੱਸਾਂਗੇ, ਓਨਾ ਹੀ ਪਵਾਉਣਾ। ਕੋਲੇ ਖੜ ਕੇ ਕੰਮ ਕਰਾਇਓ।